ਆਪਣੇ ਅਪਾਹਜ ਪਿਓ ਨੂੰ ਦੇਖੋ ਵੀਰ ਚੱਕੀ ਆਉਂਦਾ। ਦੇਖੋ ਪੈਲਸ ਦੇ ਵਿੱਚ ਵਿਆਹ ਬੁੱਕ ਹੁੰਦਾ ਤੇ ਵੀਰ ਆਪਣੇ ਪਿਓ ਨੂੰ ਵਿਆਹ ਦਿਖਾ ਕੇ ਲੈ ਕੇ ਗਿਆ ਗਾ, ਚੁੱਕ ਕੇ ਲੈ ਕੇ ਗਿਆ ਗਾ। ਸੱਚੀ ਯਾਰ ਇਹ ਹੁੰਦਾ ਗਾ ਯਾਰ ਪੁੱਤਾਂ ਨੂੰ ਵੀ ਆਪਣੇ ਪਿਓ ਦਾ ਪਿਆਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਨਾਈ ਨੇ ਲਾ ਲਈ ਬਈ ਸ਼ਰਤ, ਕਹਿੰਦਾ ਆਪਣੇ ਵਾਲ ਮੈਂ ਆਪ ਹੀ ਕੱਟੂੰਗਾ। ਤੇ ਦੇਖੋ ਪਤੰਦਰ ਆਪਣੇ ਆਪ ਦੇ ਵਾਲ ਕਿੰਨੇ ਵਧੀਆ ਕੱਟੀ ਜਾਂਦਾ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਦੇਖੋ ਵੀਰ ਅਪਾਹਜ ਹੋਣ ਦੇ ਬਾਵਜੂਦ ਵੀ ਆਪਣੇ ਪਰਿਵਾਰ ਦੇ ਲਈ ਦਿਹਾੜੀ ਕਰਦਾ ਸਾਰਾ ਦਿਨ ਧੁੱਪੇ ਸੜ ਕੇ। ਰੋਟੀ ਦੇ ਖਾਤਰ ਬੰਦਾ ਦੇਖੋ ਕਿਵੇਂ ਤੜਫਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਆਹ ਦੇਖੋ ਮਿਸਤਰੀ ਕੋਲ ਨਾ ਗਰਮਾਲਾ ਹੈ ਨਹੀਂ ਸੀਗਾ ਤੇ ਪਤੰਦਰ ਨੇ ਜੁਗਾੜ ਲਾ ਕੇ ਨਾ ਦੇਖੋ ਕਿੰਨਾ ਘੈਂਟ ਗਰਮਾਲਾ ਬਣਾਇਆ ਤੇ ਸਾਰੀ ਕੰਧ ਨੂੰ ਹੀ ਰੋਕਤਾ ਗਰਮਾਲੇ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ। ਕੁਝ ਸਮਾਂ ਪਹਿਲਾਂ ਨਾ ਆਪਣੇ ਚਾਚੇ ਨੂੰ ਬਹੁਤ ਹੀ ਸਤਿਕਾਰ ਦੇ ਨਾਲ ਤੇ ਉਸ ਦੀ ਇੱਜ਼ਤ ਕਰਦੇ ਹੁੰਦੇ ਸੀਗੇ। ਜੇ ਅੱਜ ਦੇ ਸਮੇਂ ਨੂੰ ਦੇਖਿਆ ਜਾਵੇ ਤਾਂ ਅੱਜ ਕੁਛ ਵੀ ਸਮਝਦੇ ਨਹੀਂ ਚਾਚੇ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।